ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana TV ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਆਪਣੇ ਹੀ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਬਾਈ ਕੋਲੇ ਇੱਕ ਭਲੂਣ ਵਹਿੜ ਸੇਲ ਸੀ, ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਮ ਦੱਸ ਦੀਂ ਮਾੜਾ।
ਨਾਮ ਤਰਲੋਕ ਸਿੰਘ ਜੀ।
ਠੀਕ ਹੈ, ਤੇ ਕੀ ਡਿਟੇਲ ਆ ਬਾਈ ਵਹਿੜ ਦੀ ਤਲੋ?
ਵਹਿੜ ਪਹਿਲੇ ਸੂਏ ਆ ਜੀ।
ਪਹਿਲੇ ਸੂਏ ਆ, ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆਈ ਹੈ ਜੀ?
ਇਹ ਹੈਗੀ ਆ ਆਪਣੀ ਆ 16 ਤਰੀਕ ਨੂੰ ਦਿਨ ਪੂਰੇ ਹੋਣੇ।
16 ਤਰੀਕ ਨੂੰ ਦਿਨ ਪੂਰੇ, ਯਾਨੀ ਕਿ ਤਿੰਨਾਂ ਚਾਰਾਂ ਦਿਨਾਂ ਦੀ ਕੱਚੀ ਆ ਇਹ।
ਹਾਂ, ਤਿੰਨਾਂ ਚਾਰਾਂ ਦਿਨਾਂ ਦੀ।
ਤਿੰਨਾਂ ਚਾਰਾਂ ਦਿਨਾਂ ਦੀ ਬਈ ਵਹਿੜ ਕੱਚੀ ਆ, ਘਰ ਦੀ ਹੈ ਬਾਈ ਆਪਣੇ ਇਹ?
ਹਾਂ, ਇਹ ਘਰ ਦੀ ਆ।
ਠੀਕ ਆ, ਤੇ ਮਾਂ ਦਾ ਰਿਕਾਰਡ ਰਿਕੂਡ ਪਤਾ ਆਪਾਂ ਨੂੰ?
ਇਹਦੀ ਮਾਂ ਦਾ ਦੁੱਧ 16 ਕਿਲੋ ਸੀ।
16 ਕਿਲੋ ਡੰਗ, ਦੋ ਡੰਗਾਂ ਦਾ?
ਦੋ ਡੰਗਾਂ ਦਾ।
ਠੀਕ ਹੈ। ਤੇ ਬਈ ਘਰ ਦੀ ਹੋਈ ਵਹਿੜ ਆ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂਗਾ। ਮਾੜਾ ਜਿਹਾ ਤੋਰਾ ਦਿਖਾ ਦਿਓ ਬਾਈ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ, ਤੁਰਦੀ ਤੋਂ ਬਈ ਤੁਹਾਨੂੰ ਥਣ ਹਵਾਨਾ ਦਿਖ ਜਾਣਾ। ਠੰਡੀ ਸੀਲ ਪੂਰੀ ਆ, ਭਲੂਣ ਵਹਿੜ ਆ। ਜਿਹੜਾ ਹਿਸਾਬ ਨਾਲ ਬਈ ਭਲੂਣ ਆ, ਥਣ ਥੁਣ ਬਹੁਤ ਸੋਹਣਾ ਬਈ ਕੱਢਿਆ ਵਹਿੜ ਨੇ। ਹਜੇ ਚਾਰਾਂ ਚਾਰਾਂ ਦਿਨਾਂ ਦੀ ਕੱਚੀ ਆ, ਹੋਰ ਹਜੇ ਤਿਆਰ ਹੋਣਾ ਬਣਨਾ। ਥਣ ਥੁਣ ਬਹੁਤ ਵਧੀਆ ਲੱਗਿਆ ਬਈ, ਇੱਕੋ ਜਿਹੀ ਵਿੱਥੀ ਆ ਥਣ ਆ, ਇੱਕੋ ਹੀ ਦੂਰੀ ਤੇ। ਬਾਕੀ ਹਵਾਨੇ ਪੱਖੋਂ ਵੀ ਕੋਈ ਕੱਚ ਨਹੀਂ ਆ, ਕੋਈ ਭੋਰਾ ਫੋੜ ਛਾਂਗ ਨਹੀਂ ਬਈ। ਬਾਕੀ ਕੋਈ ਭੋਰਾ ਫੋੜ ਛਾਂਗ ਨਹੀਂ ਆ, ਕੰਨੀਆਂ ਦੇ ਥਣ ਲੱਗੇ ਆ ਬਈ ਚਾਰੇ। ਬਸ ਮੋੜ ਦਿਓ ਬਾਈ। ਬਾਕੀ ਊਂ ਵੀ ਬਈ ਕੱਦ ਕਾਠ ਵੀ ਠੀਕ ਆ, ਪ੍ਰਿੰਟ ਪ੍ਰਿੰਟ ਦੀ ਵੀ ਸੋਹਣਾ ਬਈ, ਮੂੰਹ ਮੱਥੇ ਦੀ ਵੀ ਚੰਗੀ ਆ। ਬਾਕੀ ਥਣ ਥੁਣ ਵੀ ਬਈ ਮੁੱਠ ਮੁੱਠੀ ਮੁੱਠੀ ਵਾਲਾ ਥਣ ਕਰ ਹੀ ਜਾਣਾ ਬਈ। ਇਹ ਭਲੂਣ ਆ ਜਿਸ ਹਿਸਾਬ ਨਾਲ ਬਈ ਥਣ ਥੁਣ ਬਹੁਤ ਸੋਹਣਾ ਕੱਢਿਆ, ਲੇਵਾ ਲੂਵਾ ਬਣਤਰ ਬਹੁਤ ਸੋਹਣੀ ਬਈ ਲੇਵੇ ਦੀ। ਬਾਕੀ ਤੁਹਾਨੂੰ ਨੇੜ ਤੋਂ ਥਣ ਹਵਾਨਾ ਦਿਖਾ ਦਿੰਦੇ ਆ। ਬਾਕੀ ਠੰਡੀ ਸੀਲ ਬਈ ਪੂਰੀ ਆ, ਉਹ ਜਿਹਾ ਉਵੇਂ ਨਹੀਂ ਭੱਜ ਨੱਠ ਨਹੀਂ ਬਾਹਲੀ ਕਰਦੀ। ਬਾਕੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਚੰਗੇ ਦੁੱਧ ਵਾਲੀ ਵਹਿੜ ਬਈ ਕਰਦੀ ਨਹੀਂ। ਬਾਕੀ ਥਣ ਥੁਣ ਬਈ ਹਵਾਨਾ ਹਵੂਨਾ ਹਜੇ ਬਈ ਵਾਲ ਢਿੱਲਾ ਵੇਖੋ ਬਈ, ਹੱਥ ਮਰੀ ਜਾਂਦਾ ਬਾਈ, ਕੋਈ ਚੱਕਰ ਹੀ ਨਹੀਂਗਾ ਉਹੋ ਜਿਹਾ। ਤੇ ਬਾਕੀ ਵੀ ਥਣ ਹਜੇ ਹਵਾਨੇ 'ਚ ਨਾ ਢਿੱਲ ਬਹੁਤ ਆ, ਹਜੇ ਤਿੰਨਾਂ ਚਾਰਾਂ ਦਿਨਾਂ 'ਚ ਇਹਨੇ ਹੋਰ ਹਵਾਨਾ ਭਰ ਜਾਣਾ। ਜਿਸ ਹਿਸਾਬ ਨਾਲ ਹਜੇ ਹਵਾਨੇ ਢਿੱਲ ਆ, ਉਸ ਹਿਸਾਬ ਨਾਲ ਇਹਨੇ ਹੋਰ ਹਜੇ ਘਰ ਬਣ ਜਾਣਾ। ਆਹ ਢਿੱਲ ਵੇਖੋ ਬਈ ਹਵਾਨੇ 'ਚ ਪੂਰੀ ਆ।
ਪੂਰੀ ਢਿੱਲੀ ਆ ਜੀ।
ਤੇ ਕੀ ਡਿਮਾਂਡ ਡਮੂੰਡ ਕਰਦੇ ਆ ਬਈ ਆਪਾਂ ਇਹਦੀ?
ਡਿਮਾਂਡ ਇਹਦੀ ਆਪਣੀ 55,000 ਰੁਪਏ।
55,000?
ਹਾਂਜੀ।
ਮੌਕੇ ਤੇ ਮਾਣ ਤਾਣ ਹੋ ਜਾਊਗਾ?
ਹਾਂਜੀ, ਹੋ ਜੂਗਾ।
55,000 ਰੁਪਏ ਬਈ ਡਿਮਾਂਡ ਕੀਤੀ ਆ, ਮੌਕੇ ਤੇ ਬਾਈ ਕਹਿੰਦਾ ਵੀ ਆਏ ਗਏ ਦਾ ਮਾਣ ਤਾਣ ਕਰ ਦਾਂਗੇ। ਤੇ ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਆ।
ਹਾਂਜੀ।
ਤੇ ਬਾਕੀ ਬਈ ਆਪਣਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਘਰ ਆਪਣਾ ਆਰਓ ਕੋਲੇ ਆ।
ਠੀਕ ਹੈ ਜੀ।
ਆਰਓ ਦੇ ਨੇੜੇ।
ਠੀਕ ਹੈ ਜੀ।
ਫੋਨ ਨੰਬਰ ਹੈਗਾ 88474 22532।
ਹਾਂਜੀ। ਠੀਕ ਹੈ ਬਈ, ਫੋਨ ਨੰਬਰ ਅਸੀਂ ਡਿਸਪਲੇ ਤੇ ਚਲਾਤਾ, ਜੇ ਕੋਈ ਹੋਰ ਇਨਫੋਰਮੇਸ਼ਨ ਦੀ ਲੋੜ ਆ, ਸਾਥੋਂ ਦੱਸਣਾ ਨਹੀਂ ਹੋ ਰਹਿ ਗਈ ਹੋ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜਰੂਰ ਕਰਦਿਆ ਕਰੋ, ਇਹਨਾਂ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਇੱਕ ਜਿਹੜਾ ਭਰਾ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਿਹਾ, ਉਹ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜਰੂਰ ਦੱਬ ਲਓ, ਤਾਂ ਕਿ ਸਾਡੀਆਂ ਬਈ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜਰੂਰ ਪਹੁੰਚ ਸਕੇ। ਮਿਲਦੇ ਆਂ ਬਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।